ਪੰਜਾਬ ਦੇ ਲੋਕਾਂ ਨੂੰ ਜਿਹੜੇ ਜਿਹੜੇ ਵਾਅਦੇ ਕੀਤੇ ਸੀ, ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰ ਰਹੇ ਆ। 600 ਯੂਨਿਟ ਬਿਜਲੀ ਇਹ ਲੋਕਾਂ ਨੂੰ ਹੁਣ ਅੱਜ ਕਹਿ ਰਿਹਾ 1000, ਜਿਹੜਾ 1000 ਰੁਪਈਆ ਸਾਡੀਆਂ ਮਾਵਾਂ ਭੈਣਾਂ ਨਾਲ ਵਾਅਦਾ ਕੀਤਾ, ਇਹਨਾਂ ਨੂੰ ਇਹ ਪੁੱਛਣ ਵਾਲਾ ਹੋਵੇ, 3500 4000 ਰੁਪਈਆ ਬਿੱਲ ਹਰ ਗਰੀਬ ਬੰਦੇ ਦਾ, ਮਾਤੜ ਪਰਿਵਾਰ ਦਾ ਆਉਂਦਾ ਸੀ, ਕਿੰਨੇ ਮਹੀਨੇ ਹੋਏ ਜ਼ੀਰੋ ਬਿੱਲ ਆ ਰਿਹਾ ਵਾ। 4000 ਜ਼ਿਆਦਾ ਕਿ 1000 ਜ਼ਿਆਦਾ? ਪਰ ਤੁਹਾਡੇ ਤਰ੍ਹਾਂ ਭੱਜਦੇ ਨਹੀਂ, ਨੀਅਤ ਤੇ ਨੀਤੀ 'ਚ ਫਰਕ ਨਹੀਂਗਾ। 1000 ਰੁਪਈਆ ਵੀ ਦਾਂਗੇ ਤੇ ਲੋਕਾਂ ਦਾ ਕੰਮ ਵੀ ਕਰਨਾ ਔਰ ਪੰਜਾਬ ਨੂੰ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਉਹੀ ਬਣਾਉਣਾ ਦੁਬਾਰਾ। ਬਜਟ ਚਾਹੇ ਪਾਸ ਹੋਈ ਜਾਵੇ, ਜਿਹੜਾ ਤਾਨਾਸ਼ਾਹੀ ਰਵੱਈਆ ਉਹ ਬਦਲਣਾ ਚਾਹੀਦਾ। ਤਾਨਾਸ਼ਾਹੀ ਹੁਣ ਸਾਡੇ ਦੇਖੋ ਉੱਥੇ ਚੰਡੀਗੜ੍ਹ ਕਿੰਨਾ ਧੱਕਾ ਕੀਤਾ, ਸਾਰੀ ਜਨਤਾ ਜਾਣਦੀ ਆ। ਪੰਜਾਬ ਦੇ 3.5 ਕਰੋੜ ਲੋਕ ਬੀਜੇਪੀ ਨੂੰ ਥੂ ਥੂ ਕਰ ਰਹੇ ਆ। ਉਹ ਇਸ ਕਰਕੇ ਕਰ ਰਹੇ ਆ, ਲੋਕਤੰਤਰ ਦਾ ਘਾਣ ਹੋ ਰਿਹਾ, ਲੋਕਤੰਤਰ ਨੂੰ ਖਤਮ ਕੀਤਾ ਜਾ ਰਿਹਾ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਵਾ, ਉਹ ਸੰਵਿਧਾਨ ਨੂੰ ਅੱਜ ਏਰੂ ਫਕੇਰੂ ਕਰਕੇ ਬੀਜੇਪੀ ਆਪਣਾ ਤਾਨਾਸ਼ਾਹੀ ਰਵੱਈਆ ਜਿਹੜਾ ਵਾ ਉਹ ਅਪਣਾ ਰਹੀ ਆ। ਉਹਨੂੰ ਇੰਨਾ ਨਹੀਂ ਪਤਾ ਵੀ ਪੰਜਾਬੀ ਜਿਸ ਦਿਨ ਉੱਠ ਖੜੇ, ਉਸ ਦਿਨ ਤੈਨੂੰ ਜਵਾਬ ਦੇਣਾ ਔਖਾ ਹੋ ਜਾਊਗਾ। ਪਹਿਲਾਂ ਕਿਸਾਨ ਅੰਦੋਲਨ ਦੇ ਵਿੱਚ ਦੇਖ ਚੁੱਕੇ ਹੋ ਨਾ, ਪੰਜਾਬੀਆਂ ਦੀ ਦੁੱਖ ਦੀ ਨਬਜ਼ ਦੇ ਉੱਤੇ ਬਾਰ-ਬਾਰ ਨਮਕ ਛਿੜਕੋ, ਇਹਦਾ ਨਤੀਜਾ ਕੋਈ ਮਾੜਾ ਨਿਕਲੂਗਾ। ਅੱਗੇ ਅਸੀਂ ਬਹੁਤ ਸੰਤਾਪ ਹੋ ਗਿਆ ਪੰਜਾਬੀਆਂ ਨੇ। ਤੁਸੀਂ ਸਾਡੇ ਨਾਲ ਤਾਨਾਸ਼ਾਹੀ ਰਵੱਈਆ ਨਾ ਅਪਣਾਓ। ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਜ਼ੁਲਮ ਨਹੀਂ ਸਹਿਆ ਜਾਂਦਾ। ਦੇਖੋ, ਉਮੀਦਾਂ ਤਾਂ ਤਾਂ ਪੂਰੀਆਂ ਹੁੰਦੀਆਂ ਜਦੋਂ ਬੰਦੇ ਦੀ ਨੀਅਤ ਤੇ ਨੀਤੀ 'ਚ ਫਰਕ ਨਾ ਹੋਵੇ। ਉਹਨਾਂ ਦੀ ਨੀਤੀ ਦੇ ਵਿੱਚ ਵੀ ਫਰਕ ਆ, ਨੀਅਤ ਦੇ ਵਿੱਚ ਵੀ ਫਰਕ ਆ। ਕੇਂਦਰ ਸਰਕਾਰ ਦੀ, ਪੰਜਾਬ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਸ ਦਿਨ ਦੀ 2 ਸਾਲ ਹੋਣ ਲੱਗੇ ਆ, ਪੰਜਾਬ ਦੇ ਲੋਕਾਂ ਨੂੰ ਜਿਹੜੇ ਜਿਹੜੇ ਵਾਅਦੇ ਕੀਤੇ ਸੀ, ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰ ਰਹੇ ਆ। 600 ਯੂਨਿਟ ਬਿਜਲੀ ਇਹ ਲੋਕਾਂ ਨੂੰ ਹੁਣ ਅੱਜ ਕਹਿ ਰਿਹਾ 1000, ਜਿਹੜਾ 1000 ਰੁਪਈਆ ਸਾਡੀਆਂ ਮਾਵਾਂ ਭੈਣਾਂ ਨਾਲ ਵਾਅਦਾ ਕੀਤਾ, ਇਹਨਾਂ ਨੂੰ ਇਹ ਪੁੱਛਣ ਵਾਲਾ ਹੋਵੇ, 3500 4000 ਰੁਪਈਆ ਬਿੱਲ ਹਰ ਗਰੀਬ ਬੰਦੇ ਦਾ, ਮਾਤੜ ਪਰਿਵਾਰ ਦਾ ਆਉਂਦਾ ਸੀ, ਕਿੰਨੇ ਮਹੀਨੇ ਹੋਏ ਜ਼ੀਰੋ ਬਿੱਲ ਆ ਰਿਹਾ ਵਾ। 4000 ਜ਼ਿਆਦਾ ਕਿ 1000 ਜ਼ਿਆਦਾ? ਪਰ ਤੁਹਾਡੇ ਤਰ੍ਹਾਂ ਭੱਜਦੇ ਨਹੀਂ, ਨੀਅਤ ਤੇ ਨੀਤੀ 'ਚ ਫਰਕ ਨਹੀਂਗਾ। 1000 ਰੁਪਈਆ ਵੀ ਦਾਂਗੇ ਤੇ ਲੋਕਾਂ ਦਾ ਕੰਮ ਵੀ ਕਰਨਾ ਔਰ ਪੰਜਾਬ ਨੂੰ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਉਹੀ ਬਣਾਉਣਾ ਦੁਬਾਰਾ।
ਸਰ, ਇਲੈਕਸ਼ਨਾਂ ਤੋਂ ਪਹਿਲਾਂ ਬੀਜੇਪੀ ਦਾ ਆਖਰੀ ਤਾਂ ਨਹੀਂ ਬਜਟ ਸੀਗਾ ਕਿਤੇ?
ਦੇਖੋ, ਆਖਰੀ ਸਿਸਟਮ ਵੀ ਆਖਰੀ ਆ, ਬਜਟ ਨੂੰ ਛੱਡੋ। ਹੁਣ ਉਹਨਾਂ ਨੂੰ ਦਿਖਦਾ ਵਾ ਇਹ ਮੋਦੀ ਦਾ ਹੁਣ ਜਾਣ ਵਾਲਾ ਟਾਈਮ ਆ ਗਿਆ ਬਹੁਤ ਨੇ।
ਪਹਿਲੀਆਂ ਵੀ ਸਰਕਾਰਾਂ ਸੀ, ਲੇਕਿਨ ਕੋਈ ਕੰਮ ਇਦਾਂ ਹੁੰਦੇ ਨਹੀਂ ਸੀ। ਜਦ ਦੀ aam aadmi party ਆਈ ਆ, ਉਦੋਂ ਦੇ ਕੰਮ ਲੜੀਵਾਰ ਚੱਲ ਰਹੇ ਆ, ਉਹਦਾ ਕਿਸ ਤਰ੍ਹਾਂ?
ਦੇਖੋ, ਪੰਜਾਬ ਦੇ ਲੋਕਾਂ ਨੇ, 3.5 ਕਰੋੜ ਲੋਕਾਂ ਨੇ ਸਾਡੇ ਤੇ ਭਰੋਸਾ ਰੱਖਿਆ।
ਜੇ ਪੰਜਾਬੀਆਂ ਦਾ ਅਸੀਂ ਭਰੋਸਾ ਤੋੜਤਾ, ਪੰਜਾਬੀਆਂ ਨੇ ਲਾਸਟ ਨਿਸ਼ਾਨਾ ਲਾਇਆ ਸੀ, ਪਹਿਲੀਆਂ ਸਰਕਾਰਾਂ ਆਈਆਂ ਗਈਆਂ, ਪੰਜਾਬੀਆਂ ਨੇ ਲਾਸਟ ਸੋਚਿਆ ਸੀ ਵੀ ਇੱਕ ਮੌਕਾ ਮੰਗਿਆ ਸੀ ਇਹਨਾਂ ਤੋਂ, ਇਹਨਾਂ ਨੇ ਇੱਕ ਮੌਕੇ ਦਾ ਸਾਨੂੰ 92 ਮੈਂਬਰ ਚੁਣ ਕੇ ਵਿਧਾਨ ਸਭਾ 'ਚ ਭੇਜੇ ਆ। ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਉਂਦੇ ਆ, ਤੁਹਾਡੇ ਭਰੋਸੇ ਨੂੰ ਟੁੱਟਣ ਨਹੀਂ ਦਿੱਤਾ ਜਾਊਗਾ, ਇਹਨੂੰ ਮਜ਼ਬੂਤ ਕਰਕੇ ਪੰਜਾਬ ਨੂੰ ਉਹੀ ਦੁਬਾਰਾ ਪੰਜਾਬ ਬਣਾਇਆ ਜਾਊਗਾ।